ਪਿੰਡ ਮਨਸੇਵਾਲ ਦੇ ਰਮਨ ਕੁਮਾਰ ਨੂੰ ਰਾਤ ਸਮੇਂ ਘੇਰ ਕੇ ਮਾਰਕਟਾਈ ਕਰਨ ਦਾ ਮਾਮਲਾ ਆਇਆ ਸਾਹਮਣੇ। ਇਸ ਸਬੰਧ ਵਿੱਚ ਜਦੋਂ ASI Om Prakash ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਂ ਰਮਨ ਕੁਮਾਰ ਹੈ ਜੀ ਮੇਰਾ।
ਕੀ ਹੋਇਆ ਹਾਦਸਾ ਤੁਹਾਡਾ?
ਮੇਰੇ ਡਿਊਟੀ ਜਾਂਦੇ ਸਮੇਂ ਨਾ ਜੀ, ਮੂਹਰੇ ਬੰਦੇ ਖੜ੍ਹੇ ਤੇ ਗੱਡੀ ਲਾ ਕੇ ਉਹਨਾਂ ਨੇ ਮੈਨੂੰ ਉੱਥੇ ਘੇਰ ਲਿਆ। ਘੇਰ ਕੇ ਉਹਨਾਂ ਨੇ ਮੈਨੂੰ ਫੋਟੋ ਦਿਖਾਈ, ਫੋਟੋ ਨਾਮ ਦਿਖਾਇਆ ਵੀ ਹਾਂ ਵੀ ਤੇਰੀ ਫੋਟੋ ਹੈ ਇਹ। ਫਿਰ ਉਹਨਾਂ ਨੇ ਵੈਪਨ ਵੀ ਤਾਣੇ, ਵੈਪਨ ਤਾਣ ਕੇ ਮੈਨੂੰ ਹੇਠਾਂ ਸਿੱਟ ਲਿਆ ਅਤੇ ਉੱਥੇ ਕੁੱਟਿਆ ਖਾਸਾ ਮੈਨੂੰ ਉਹਨਾਂ ਨੂੰ। ਮੈਂ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਉਹਨਾਂ ਨੇ ਵੈਪਨ ਕੋਲ ਆਉਣ ਭੱਜਣ ਨਹੀਂ ਦਿੱਤਾ ਉਹਨਾਂ ਨੇ ਮੈਨੂੰ ਉਹਨਾਂ ਨੇ। ਉਹ ਤੋਂ ਬਾਅਦ ਮੁੜ ਕੇ ਕਹਿਣ ਲੱਗ ਗਏ ਵੀ ਹਾਂ ਵੀ ਤੂੰ ਫੈਸਲਾ ਕਿੱਦਾਂ ਪੰਚਾਇਤਾਂ 'ਚ ਫੈਸਲਾ ਕਰ, ਪੰਚਾਇਤ ਦੀ ਗੱਲ ਸੁਣਾਈ ਉਹਨਾਂ ਨੇ ਮੁੜ ਕੇ ਫਿਰ ਮੈਨੂੰ ਦੁਬਾਰਾ ਉਹਨਾਂ ਨੇ। ਫਿਰ ਮੇਰਾ ਸ਼ੱਕ ਉਹਨਾਂ 'ਤੇ ਹੀ ਗਿਆ ਬੰਦਿਆਂ ਦੇ ਜਿਹੜੇ ਪਹਿਲਾਂ ਮੇਰੇ ਕੋਲ, ਜਿਨ੍ਹਾਂ ਨਾਲ ਮੇਰੀ ਪਹਿਲਾਂ ਗੱਲਬਾਤ ਹੋਈ ਸੀ, ਪੰਚਾਇਤ ਹੋਈ ਸੀ। ਮੇਰਾ ਸ਼ੱਕ ਉਹਨਾਂ 'ਤੇ ਜਾਂਦਾ ਵੀ ਉਹੀ ਬੰਦੇ ਦੁਬਾਰਾ ਕੰਮ ਕਰਕੇ ਗਏ ਨੇ ਇਹ।
ਸਰਪੰਚ ਸਾਹਿਬ।
ਜਸਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਕਵਰਿੰਗ ਲਈ ਆਏ ਆ। ਇਹ ਜਿਹੜਾ ਰਾਤੀ ਮਸਲਾ ਹੋਇਆ, ਇਹ ਇਸ ਤਰ੍ਹਾਂ ਹੋਇਆ ਵੀ ਮੁੰਡਾ ਜਦੋਂ ਡਿਊਟੀ ਕਰਕੇ ਆਉਂਦਾ ਸੀ, ਪਿੰਡ ਦੇ ਲਾਗੇ ਇੱਕ ਟਿਊਬਵੈੱਲ ਹੈ ਪਿੰਡ ਊਧਨਵਾਲ ਦਾ, ਉਹਦੇ ਲਾਗੇ ਉਹਨਾਂ ਨੇ ਜਿਹੜਾ ਡਾਂਗਾਂ ਨਾਲ ਔਰ ਬੇਸਬਾਲਾਂ ਨਾਲ ਮੁੰਡੇ 'ਤੇ ਹਮਲਾ ਕੀਤਾ ਹੈ ਔਰ ਉਹਨੂੰ ਇਹ ਸਮਝ ਕੇ ਛੱਡ ਗਏ ਕਿ ਮਰ ਗਿਆ ਮੁੰਡਾ, ਖਤਮ ਕਰਤਾ। ਔਰ ਉਹ ਤੋਂ ਬਾਅਦ ਜਿਹੜੀ ਉਹ ਗੱਡੀ 'ਚ ਆਏ ਸੀ ਨਕਾਬਪੋਸ਼, ਉਹ ਭੱਜ ਗਏ ਹੈ। ਔਰ ਸਾਡੇ ਪਿੰਡ ਦੇ ਵਿੱਚ ਇਹ ਪਹਿਲਾ ਐਸਾ ਮਸਲਾ ਆਇਆ ਨਹੀਂ। ਸਾਡੇ ਪਿੰਡ ਦੇ ਵਿੱਚ ਬਹੁਤ ਸ਼ਾਂਤੀ ਹੈ, ਕੋਈ ਇਸ ਤਰ੍ਹਾਂ ਦਾ ਪਿੰਡ ਦੇ ਵਿੱਚ ਕੋਈ ਮਸਲਾ ਨਹੀਂ ਹੁੰਦਾ ਵੀ ਕੋਈ ਆ ਕੇ ਪਿੰਡ ਦੇ ਲਾਗੇ ਕੋਈ ਇਸ ਤਰ੍ਹਾਂ ਗੈਂਗਵਾਰ ਕਰਕੇ ਕੁੱਟ ਕੇ ਚਲੇ ਜਾਵੇ। ਅਸੀਂ ਤਾਂ ਇਹ ਸੋਚਦੇ ਹਾਂ ਵੀ ਇਹ ਪਹਿਲਾ ਮਸਲਾ ਕਿਵੇਂ ਹੋ ਗਿਆ ਸਾਡੇ। ਅਸੀਂ ਇਹ ਮੰਗ ਕਰਦੇ ਹਾਂ ਵੀ ਜਾਂ ਤਾਂ ਉਹ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੂੰ ਫੜਿਆ ਜਾਵੇ ਔਰ ਨਹੀਂ ਤਾਂ ਅਸੀਂ ਜਿਹੜਾ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਜਿਹੜਾ ਸੜਕ ਜਾਮ ਕਰਨੀ ਪਵੇ ਔਰ ਸਾਰਾ ਪਿੰਡ ਆ ਕੇ ਬੈਠੂਗਾ। ਸਾਡਾ ਪਿੰਡ ਬਹੁਤ ਹੀ ਇਸ ਗੱਲ ਨੂੰ ਸੀਰੀਅਸ ਲੈ ਰਿਹਾ ਕਿਉਂਕਿ ਇਸ ਤਰ੍ਹਾਂ ਦਾ ਕਦੇ ਵੀ ਕੋਈ ਮਸਲਾ ਨਹੀਂ ਹੋਇਆ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ 2-3 ਦਿਨ ਦਾ ਅਸੀਂ ਟਾਈਮ ਦਿੱਤਾ, 3 ਦਿਨ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਜਿਹੜਾ ਹੈ ਟਰੇਸ ਕਰਕੇ ਫੜਿਆ ਜਾਵੇ ਔਰ ਨਹੀਂ ਤਾਂ ਅਸੀਂ ਜਿਹੜਾ ਸੰਘਰਸ਼ ਕਰਾਂਗੇ। ਔਰ ਜਦ ਤੱਕ ਸੰਘਰਸ਼ ਸਾਡਾ ਜਾਰੀ ਰਹੂਗਾ, ਜਦ ਤੱਕ ਜਿਹੜੇ ਅਟੈਕ ਕਰਨ ਵਾਲੇ ਜਿਹੜੇ ਨਕਾਬਪੋਸ਼ ਸੀਗੇ ਉਹ ਫੜੇ ਨਹੀਂ ਜਾਂਦੇ। ਔਰ ਸਾਨੂੰ ਇਹ ਡਰ ਹੈ ਵੀ ਜਦੋਂ 7 ਵਜੇ ਹੀ ਇਸ ਤਰ੍ਹਾਂ ਇੱਕ ਲਾਗੇ ਪਿੰਡ ਦੇ ਆ ਕੇ ਅਟੈਕ ਕਰ ਗਏ ਤਾਂ ਕੱਲ੍ਹ ਨੂੰ ਕਿਸੇ ਘਰ ਦੇ ਵਿੱਚ ਵੀ ਆ ਕੇ ਅਟੈਕ ਕਰ ਸਕਦੇ ਹੈ। ਔਰ ਅਸੀਂ ਜਿਹੜਾ ਪਿੰਡ ਹੈ ਇਸ ਗੱਲ ਤੋਂ ਬਹੁਤ ਸਹਿਮਿਆ ਹੋਇਆ ਹੈ। ਅਸੀਂ ਇਹ ਪ੍ਰਸ਼ਾਸਨ ਤੋਂ ਵਾਰ-ਵਾਰ ਇਹ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਉਹਨਾਂ ਨੂੰ ਮੁੰਡਿਆਂ ਨੂੰ ਫੜ ਕੇ ਔਰ ਬਣਦੀ ਯੋਗ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਖਿਲਾਫ।
ਹਾਂਜੀ ਸਰਪੰਚ ਸਾਹਿਬ, ਕੀ ਮਸਲਾ ਜੀ?
ਮਸਲਾ ਇਸ ਤਰ੍ਹਾਂ ਹੈ ਜੀ ਕਿ ਇਹ ਮੁੰਡਾ ਸਾਡਾ ਰੋਪੜ ਤੋਂ ਡਿਊਟੀ ਕਰਕੇ ਆ ਰਿਹਾ ਸੀ। ਇਹ ਕਈ ਦਿਨ ਤੋਂ ਬੁਖਾਰ ਸੀ ਇਹਨੂੰ, ਇਹ ਬਲਾਚੌਰ ਦਵਾਈ ਲੈ ਕੇ ਤੇ ਵਾਪਸ ਪਿੰਡ ਨੂੰ ਜਾ ਰਿਹਾ ਸੀ।
ਸਾਡੇ ਪਿੰਡ ਤੋਂ ਪਹਿਲੇ ਇੱਕ ਸਾਣਿਆਂ ਦੇ ਪਿੰਡ ਤੋਂ ਵਿਚਾਲੇ ਇੱਕ ਟੂਲ ਪੈਂਦਾ ਹੈ, ਉਹਦੇ ਨਜ਼ਦੀਕ ਹੀ ਇਹਨੂੰ ਘੇਰ ਕੇ ਗੱਡੀ ਰੋਕ ਕੇ ਖੜੇ ਸੀ ਬੰਦੇ, ਪਤਾ ਨਹੀਂ ਕੌਣ ਸੀਗੇ, ਤੇ 7:15 ਦਾ ਟਾਈਮ ਸੀਗਾ। ਉੱਥੇ ਇਹਨੂੰ ਮਤਲਬ ਕੁੱਟਮਾਰ ਕਾਫੀ ਕੀਤੀ ਇਹਦੇ ਨਾਲ।
ਕਦੋਂ ਦਾ ਹਾਦਸਾ, ਕਦੋਂ ਹੋਇਆ?
ਇਹ ਕੱਲ੍ਹ ਸ਼ਾਮ ਦਾ ਜੀ।
ਅੱਛਾ ਜੀ, ਕੀ ਕਾਰਨ ਕੋਈ ਪਤਾ ਲੱਗਿਆ?
ਕਾਰਨ ਤਾਂ ਕੁਝ ਮੁੰਡਿਆਂ ਨਾਲ ਰੰਜਿਸ਼ ਹੋਈ ਚੱਲਦੀ ਸੀ ਮਾੜੀ ਮੋਟੀ, ਪਹਿਲੇ ਇੱਕ ਦੋ ਵਾਰ ਪੰਚਾਇਤਾਂ ਵੀ ਹੋਲੀਆਂ ਸੀ। ਸਾਡੀ ਸ਼ੱਕ ਦੀ ਸੂਈ ਤਾਂ ਉੱਧਰ ਹੀ ਜਾ ਰਹੀ ਹੈ, ਬਾਕੀ ਹੁਣ ਪੁਲਿਸ ਉਹ ਇਨਕੁਆਇਰੀ ਕਰਕੇ ਸਾਰਾ ਕੁਛ ਕੱਢ ਦੂਗੀ।
ਨਾ ਮੌਕੇ ਤੇ ਪਛਾਣਿਆ?
ਨਹੀਂ ਜੀ, ਮੌਕੇ ਤੇ ਕੋਈ ਨਹੀਂ ਪਛਾਣਿਆ ਗਿਆ, ਲੇਕਿਨ ਉਹ ਇਹ ਗੱਲ ਕਹਿ ਕੇ ਗਏ ਹੈ, ਜਿਵੇਂ ਸਾਡਾ ਬੇਟਾ ਦੱਸਦਾ ਹੈ ਕਿ ਹੁਣ ਤੂੰ ਪੰਚਾਇਤਾਂ ਹੋਰ ਕਰੀ ਇਕੱਠੀਆਂ।
ਠੀਕ ਹੈ।
ਇਸ ਕਰਕੇ ਸਾਡਾ ਜਿਹੜਾ ਦਿਮਾਗ ਹੈ ਉਸ ਪਾਸੇ ਜਾ ਰਿਹਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਅਗਰ ਪ੍ਰਸ਼ਾਸਨ ਨੂੰ ਵੀ ਅਸੀਂ ਮੈਡਮ ਨੂੰ ਮਿਲ ਕੇ ਕਹਿ ਕੇ ਆਏ ਐਸਐਚਓ ਸਾਹਿਬ ਨੂੰ, ਅਗਰ ਉਹ ਕੋਈ ਸਾਡੀ ਸੁਣਵਾਈ ਕਰਦੇ ਹੈ ਢੰਗ ਨਾਲ ਤਾਂ ਠੀਕ ਹੈ, ਨਹੀਂ ਅਸੀਂ 2 ਦਿਨ ਤੋਂ ਬਾਅਦ ਪੂਰਾ ਪਿੰਡ ਆ ਕੇ ਪੂਰਾ ਟਿਕਾਰਲਾ ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਣਾ।